ਆਪਣੇ ਆਪ ਨੂੰ ਟਾਈਮ ਦੇਣਾ ਸਟਾਰਟ ਕਰੋ। ਦੁਨੀਆ ਤੁਹਾਡੇ ਪੈਰਾਂ ਵਿੱਚ ਖੜੀ ਹੈ, ਠੀਕ ਹੈ ਨਾ? ਇਸ ਦੁਨੀਆ ਨੂੰ ਜਿੱਤ ਕੇ ਦਿਖਾਓ। ਇਸ ਤਰ੍ਹਾਂ ਗਹਿਣੇ ਬਣਾਏ ਜਾਂਦੇ ਨੇ, ਗਹਿਣਿਆਂ ਨੂੰ ਘੜਿਆ ਜਾਂਦਾ ਆ, ਇੱਕ ਧਾਤ ਤੋਂ ਇੱਕ ਛਾਪ ਛੱਲਾ ਤਿਆਰ ਹੋ ਜਾਂਦਾ ਆ, ਇੱਕ ਹਾਰ ਤਿਆਰ ਹੋ ਜਾਂਦਾ ਆ। ਤੁਸੀਂ ਵੀ ਉਹ ਕਿਸੇ ਦੇ ਗਲ ਦਾ ਹਾਰ ਬਣ ਜਾਓ ਤੇ ਕਿਸੇ ਦੀ ਹੱਥ ਦਾ ਛੱਲਾ ਬਣ ਜਾਓ, ਠੀਕ ਹੈ ਜੀ। ਤੇ ਇਹ ਕਦੀ ਨਾ ਸੋਚੋ ਕਿ ਯਾਰ ਮੈਨੂੰ ਲੋਕ ਕੀ ਕਹਿਣਗੇ। ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਜੇ ਦੁਨੀਆ ਵਿੱਚ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਆ ਤੇ ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੇ ਮਨ ਨਾਲ, ਆਪਣੇ ਦਿਲ ਨਾਲ ਸੋਚੋ, ਠੀਕ ਆ। ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ ਹੈਗਾ ਆ, ਤੁਸੀਂ ਉਸ ਤਰ੍ਹਾਂ ਹੀ ਆਪਣੀ ਲਾਈਫ ਦੇ ਵਿੱਚ ਜਿਹੜੇ ਕੰਮ ਕਾਰ ਕਰਕੇ ਆਪਣੇ ਤੁਸੀਂ ਪੈਸਾ ਜਿਹੜਾ ਹੈਗਾ ਉਹ ਕਮਾ ਸਕਦੇ ਹੈਗੇ ਆ। ਕਦੇ ਵੀ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਆਪਣੇ YouTube channel Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵਾਗਤ ਕਰਦੇ ਹਾਂ ਜੀ ਬੈਕ ਤੁਹਾਡੇ ਆਪਣੇ YouTube channel ਤੇ। ਤੇ ਅੱਜ ਜੀ ਆਪਾਂ ਇੱਕ ਯੂਨੀਕ ਜਿਹੇ ਵਿਸ਼ੇ ਤੇ ਗੱਲ ਕਰਨ ਲੱਗੇ ਹੈਗੇ ਆ। ਪਲੀਜ਼ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਾਂ ਇੱਕ ਬਹੁਤ ਹੀ ਸੋਹਣੇ ਤੇ ਵਿਸ਼ੇ ਤੇ ਗੱਲ ਕਰਨ ਲੱਗੇ ਹੈਗੇ ਆ ਤੇ ਸਾਰੇ ਜਾਣੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰਿਓ, ਠੀਕ ਆ ਜੀ। ਤੇ ਆਪਾਂ ਨੂੰ ਕਾਫੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਆਉਂਦੇ ਨੇ ਕਿ ਅਸੀਂ ਜਿਹੜਾ ਚੈਨਲ ਆ ਕ੍ਰੀਏਟ ਕਰਨਾ ਚਾਹੁੰਦੇ ਆ, ਬਟ ਸਾਨੂੰ ਜਿਹੜੀ ਸੰਗ ਸ਼ਰਮ ਜਿਹੜੀ ਹੈਗੀ ਆ ਉਹ ਬਹੁਤ ਆਉਂਦੀ ਆ, ਹਨਾ, ਵੀ ਸਾਨੂੰ ਸੰਗ ਲੱਗਦੀ ਆ ਕਿ ਅਸੀਂ YouTube ਤੇ ਕੈਮਰੇ ਸਾਹਮਣੇ ਕਿਵੇਂ ਆਈਏ, ਹਨਾ, ਕਿ ਤੁਸੀਂ ਕਿਵੇਂ ਆਏ ਆ। ਤੇ ਆਪਣੀ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਛੋਟੀ ਜਿਹੀ ਕਲਿੱਪ ਹੋਊਗੀ, ਪਲੀਜ਼ ਸਾਰੇ ਜਣੇ ਵੱਧ ਤੋਂ ਵੱਧ ਇਸ ਨੂੰ ਜ਼ਰੂਰ ਸ਼ੇਅਰ ਕਰਨਾ ਜੀ। ਤੇ ਇੱਕ ਜੀ ਮੈਂ ਅੱਜ ਨਾ ਕੁਛ ਕੁਛ ਟੌਪਿਕ ਲਿਖੇ ਨੇ ਜਿਹੜੀਆਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਸੀਗੇ, ਤੇ ਉਹਨਾਂ ਲਈ ਮੈਂ ਕਿ ਜਿਹੜੀ ਵੀਡੀਓ ਇਹ ਤਿਆਰ ਕੀਤੀ ਆ, ਤੇ ਕੁਛ ਕੁਛ ਟੌਪਿਕ ਜਿਹੜੇ ਹੈਗੇ ਸੀ ਮੈਂ ਲਿਖ ਕੇ ਰੱਖੇ ਹੋਏ ਨੇ, ਤੇ ਮੈਂ ਤੁਹਾਨੂੰ ਉਹਨਾਂ ਨੂੰ ਦੇਖ ਕੇ ਤੇ ਫਿਰ ਤੁਹਾਨੂੰ ਕਿ ਜਿਹੜੀ ਵੀਡੀਓ ਆ ਉਸ ਦੇ ਲਈ ਨੌਲੇਜ ਦੇ ਸਕਦੇ ਹੈਗੇ ਆ। ਤੇ ਜੀ ਪਰ ਜਿਹੜੀਆਂ ਭੈਣਾਂ ਚੈਨਲ ਸਟਾਰਟ ਕਰਨਾ ਚਾਹੁੰਦੀਆਂ ਨੇ, ਇਹ ਵੀਡੀਓ ਉਹਨਾਂ ਲਈ ਹੈਗੀ ਆ। ਤੇ ਜਿਹੜੇ ਵੀ ਵੀਰ ਵੀ ਮੇਰੇ ਨੇ, ਉਹ ਵੀ ਚੈਨਲ ਸਟਾਰਟ ਕਰਨਾ ਚਾਹੁੰਦੇ ਨੇ, ਤੇ ਬਟ ਵੀਰ ਕਹਿੰਦੇ ਨੇ ਕਿ ਸਾਨੂੰ ਸੰਗ ਲੱਗਦੀ ਆ, ਸ਼ਰਮ ਲੱਗਦੀ ਆ, ਤੇ ਕਿਉਂਕਿ ਲੋਕ ਮਜ਼ਾਕ ਬਹੁਤ ਉਡਾਉਂਦੇ ਨੇ ਤਾਂ ਕਰਕੇ, ਤੇ ਲੋਕ ਪਿੱਠ ਪਿੱਛੇ ਗੱਲਾਂ ਵੀ ਕਰਦੇ ਨੇ। ਚਲੋ ਜੀ ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਗੱਲਾਂ ਕਰਦਾ ਆ ਤੇ ਸੰਗ ਨੂੰ ਸ਼ਰਮ ਨੂੰ ਤੁਸੀਂ ਲਾਹ ਕੇ ਕਿਸੇ ਆਪਣੇ ਕਮਰੇ ਦੀ ਇੱਕ ਕਿੱਲੀ ਤੇ ਟੰਗ ਸਕਦੇ ਹੋ, ਠੀਕ ਆ ਜੀ। ਜੇ ਤੁਸੀਂ ਸੰਗ ਸ਼ਰਮ ਜਿਹੜੀ ਹੈਗੀ ਆ ਆਪਾਂ ਨੂੰ ਰੱਖਣੀ ਚਾਹੀਦੀ, ਇਹ ਨਹੀਂ ਕਿ ਨਹੀਂ ਰੱਖਣੀ ਚਾਹੀਦੀ। ਸੰਗ ਵੀ ਆਪਾਂ ਨੂੰ ਜ਼ਰੂਰੀ ਆ ਤੇ ਆਪਾਂ ਨੂੰ ਜਿਹੜੀ ਸ਼ਰਮ ਆ ਉਹ ਵੀ ਜ਼ਰੂਰੀ ਆ, ਪਰ ਉਸ ਨੂੰ ਤੁਸੀਂ ਕਦੇ ਵੀ ਆਪਣੇ ਪੈਰਾਂ ਦੀਆਂ ਬੇੜੀਆਂ ਨਾ ਬਣਨ ਦਿਓ, ਠੀਕ ਆ ਜੀ। ਜਦੋਂ ਇਹ ਸੰਗ ਸ਼ਰਮ ਆਪਣੇ ਪੈਰਾਂ ਦੀਆਂ ਬੇੜੀਆਂ ਬਣ ਜਾਂਦੀ ਹੈ ਨਾ, ਤੇ ਫਿਰ ਆਪਣੇ ਕਈ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਜਿਹੜੀਆਂ ਆਪਾਂ ਉਸ ਨੂੰ ਹੈਂਡਲ ਨਹੀਂ ਕਰ ਸਕਦੇ ਹੈਗੇ। ਤੇ ਇਸ ਕਰਕੇ ਜੀ, ਹੈ ਨਾ, ਤੇ ਜਦੋਂ ਹਰ ਕੋਈ ਵੀ ਆਉਂਦਾ ਆ YouTube channel ਤੇ, ਹਰ ਕਿਸੇ ਦਾ ਮਨ ਹੁੰਦਾ ਕਿ ਅਸੀਂ ਬਣਾਈਏ ਚੈਨਲ, ਤੇ ਉਹ ਉਸ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਆ, ਠੀਕ ਆ। ਆਪਾਂ ਅੱਜ ਤੁਹਾਡੇ ਨਾਲ ਇਹ ਸਾਰਾ ਕੁਝ ਸ਼ੇਅਰ ਕਰਾਂਗੇ, ਠੀਕ ਆ ਜੀ। ਕੋਈ ਵੀ ਔਰਤ ਆ, ਹੁਣ ਲਾ ਲਓ ਮੈਂ, ਕੋਈ ਵੀ ਔਰਤ ਆ ਨਾ, ਉਸਦੀ ਸੰਗ ਸ਼ਰਮ ਜਿਹੜੇ ਹੁੰਦੇ ਨੇ ਉਹ ਗਹਿਣਾ ਹੁੰਦਾ ਹੈ, ਹੈ ਨਾ। ਤੇ ਕਿਉਂਕਿ ਜੇ ਸੰਗ ਨਾ ਹੋਵੇ ਨਾ, ਹੈ ਨਾ, ਤੇ ਕੋਈ ਵੀ ਸੰਗ ਸ਼ਰਮ ਅਲੱਗ ਹੁੰਦੀ ਆ ਤੇ ਸੰਗ ਸ਼ਰਮ ਦਾ ਜਿਹੜਾ ਗਹਿਣਾ ਉਹ ਅਲੱਗ ਚੀਜ਼ ਹੁੰਦੀ ਆ। ਤੇ ਲਾ ਲਓ ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੈਗੇ, ਤੁਹਾਨੂੰ ਲੱਗਦਾ ਪਿਆ ਹੈ ਕਿ ਤੁਸੀਂ ਬਿਲਕੁਲ ਕਾਮਯਾਬ ਨਹੀਂ ਹੈਗੇ, ਤੁਸੀਂ ਇੱਕ ਕਾਮਯਾਬ ਔਰਤ ਜਾਂ ਇੱਕ ਕਾਮਯਾਬ ਵੀਰ ਬਣਨਾ ਚਾਹੁੰਦੇ ਹੋ, ਹੈ ਨਾ, ਤੇ ਬਿਜ਼ਨਸਮੈਨ ਬਣਨਾ ਚਾਹੁੰਦੇ ਹੋ, ਜਾਂ ਤੁਸੀਂ ਲਾ ਲਓ ਕਿ ਕ੍ਰੀਏਟਰ ਬਣਨਾ ਚਾਹੁੰਦੇ ਹੋ, ਹੈ ਨਾ, ਜਾਂ ਲਾ ਲਓ ਤੁਸੀਂ ਕਿ ਜਿਸ ਤਰ੍ਹਾਂ ਟੀਚਿੰਗ ਕਰਾਉਣਾ ਚਾਹੁੰਦੇ ਹੋ ਕਿਸੇ ਨੂੰ ਵੀ, ਹੈ ਨਾ। ਤੇ ਇਸ ਨੂੰ ਜੀ, ਹੈ ਨਾ, ਜੇ ਤੁਸੀਂ ਸੰਗ ਸ਼ਰਮ ਕਰਦੇ ਰਹੇ ਤਾਂ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਇਸ ਕਰਕੇ ਪਲੀਜ਼ ਆਪਣੀ ਜਿਹੜੀ ਵੀ ਜੇ ਤੁਸੀਂ ਸੰਗਦੇ ਆ ਜਾਂ ਤੁਹਾਨੂੰ ਸ਼ਰਮ ਆਉਂਦੀ ਆ, ਹੈ ਨਾ, ਜਾਂ ਤੁਸੀਂ ਦੁਨੀਆ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਹੈਗੇ, ਤਾਂ ਤੁਸੀਂ ਬਿਨਾਂ ਫੇਸ ਵਿਖਾਏ ਵੀ ਆਪਣੇ ਜਿਹੜੇ ਚੈਨਲ ਆ ਉਹਨਾਂ ਨੂੰ ਕ੍ਰੀਏਟ ਤੁਸੀਂ ਕਰ ਸਕਦੇ ਹੈਗੇ ਆ। ਤੇ ਜੇ ਲਾ ਲਓ ਤੁਹਾਡੇ ਵਿੱਚ ਕੌਨਫੀਡੈਂਸ ਹੈਗਾ ਆ ਦੁਨੀਆ ਦੇ ਸਾਹਮਣੇ ਆਉਣ ਦਾ, ਜੇ ਤੁਸੀਂ ਲਾ ਲਓ ਘਰ ਦੇ ਸਾਰੇ ਕੰਮਕਾਰ ਕਰ ਸਕਦੇ ਆ, ਆਪਣੇ ਲਾਗੇ ਬੰਨੇ ਦੇ ਕੰਮਕਾਰ ਸਾਰੇ ਤੁਸੀਂ ਕਰ ਸਕਦੇ ਆ, ਫਿਰ ਇੱਕ YouTube ਤੇ ਆਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਪਲੀਜ਼ ਤੁਸੀਂ ਸਾਰੇ ਜਾਣੇ ਇਹ ਕਦੀ ਨਾ ਸੋਚੋ ਕਿ ਮੈਨੂੰ ਸੰਗ ਆਉਂਦੀ ਆ, ਮੈਨੂੰ ਸ਼ਰਮ ਆਉਂਦੀ ਆ ਤੇ ਮੈਂ ਵੀ ਆਹ ਕੰਮ ਜਿਹੜਾ ਹੈਗਾ ਮੈਂ ਕਰ ਨਹੀਂ ਸਕਦਾ ਹੈਗਾ, ਕਿਉਂਕਿ ਇੱਕ ਔਰਤ ਆ, ਉਸਨੇ ਬਹੁਤ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਹੈ ਨਾ। ਤੇ ਇੱਕ ਔਰਤ ਨੂੰ, ਹੈ ਨਾ, ਆਪਣੀ ਜ਼ਿੰਦਗੀ ਜਿਉਣ ਦਾ ਪੂਰਾ ਪੂਰਾ ਹੱਕ ਹੈਗਾ ਆ, ਤੇ ਵੀਰਾਂ ਨੂੰ ਵੀ ਪੂਰਾ ਹੱਕ ਆ, ਇਹ ਨਹੀਂ ਕਿ ਉਹਨਾਂ ਨੂੰ ਨਹੀਂ ਹੱਕ ਹੈਗਾ ਆਪਣੀ ਲਾਈਫ ਜੀਣ ਦਾ। ਆਪਣੀ ਲਾਈਫ ਜੀਣ ਦਾ ਵੀ ਉਹਨਾਂ ਨੂੰ ਵੀ ਪੂਰਾ ਪੂਰਾ ਹੱਕ ਹੈਗਾ ਆ, ਤੇ ਉਹ ਵੀ ਚੈਨਲ ਕ੍ਰੀਏਟ ਕਰ ਸਕਦੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਦੁਨੀਆ ਦੇ ਮੂਹਰੇ ਨਹੀਂ ਆ ਸਕਦੇ। ਤੇ ਪਲੀਜ਼ ਤੁਹਾਡੀ ਜ਼ਿੰਦਗੀ 'ਚ ਕਈ ਮੁਸ਼ਕਲਾਂ ਹੋਣਗੀਆਂ, ਹੈ ਨਾ। ਹੁਣ ਜਿਸ ਤਰ੍ਹਾਂ ਮੇਰੀ ਲਾਈਫ 'ਚ ਬਹੁਤ ਜ਼ਿਆਦਾ ਮੁਸ਼ਕਲਾਂ ਸੀਗੀਆਂ, ਤੇ ਵੀ ਅਜੇ ਵੀ ਨੇ, ਇਹ ਨਹੀਂ ਕਿ ਹੈਗਾ ਵੀ ਨਹੀਂ ਹੁਣ ਨਹੀਂ ਹੈਗੀਆਂ, ਹੈਗੀਆਂ ਨੇ, ਬਟ ਮੈਂ ਉਹਨਾਂ ਨੂੰ ਬਹੁਤ ਇਗਨੋਰ ਕਰਦੀ ਹਾਂ ਤੇ ਤਾਂ ਹੀ ਕਰਕੇ ਸ਼ਾਇਦ ਮੈਂ ਜਿਹੜਾ ਇਹ ਚੈਨਲ ਆ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਚਲਾਉਂਦੀ ਪਈ ਹੈਗੀ ਆ। ਤੇ ਤੁਸੀਂ ਜੀ YouTube ਤੇ ਜ਼ਰੂਰ ਆਓ ਸਾਰੇ ਜਾਣੇ, ਕਿਉਂਕਿ YouTube ਕਦੀ ਵੀ ਬੰਦ ਹੋਣ ਵਾਲਾ ਚੈਨਲ ਨਹੀਂ ਹੈਗਾ ਵੀ ਇੱਕ ਜਿਹੜੀ ਐਪ ਆ ਇਹ ਕਦੀ ਵੀ ਬੰਦ ਨਹੀਂ ਹੋਣੀ ਹੈਗੀ ਜ਼ਿੰਦਗੀ 'ਚ ਤਾਂ ਕਦੀ ਵੀ ਨਹੀਂ। ਬਾਈ ਚਾਂਸ ਲਾ ਲਓ ਜੇ ਕਦੇ ਵੀ ਇਹ ਬੰਦ ਹੁੰਦੀ ਆ ਤੇ ਆਪਾਂ ਨੂੰ ਕੋਈ ਨਾ ਕੋਈ ਨਾਲ ਦੀ ਨਾਲ ਹੋਰ ਆਪਸ਼ਨ ਜਿਹੜੀ ਹੈਗੀ ਆ ਉਹ ਮਿਲ ਸਕਦੀ ਹੈਗੀ ਆ। ਸੋ ਤੁਸੀਂ ਵੀ ਕਦੇ ਜਿਹੜਾ ਹੈਗਾ ਆ ਸੰਗ ਸ਼ਰਮ ਇਹ ਨਹੀਂ ਕਿ ਤੁਸੀਂ ਸੰਗ ਸ਼ਰਮ ਕੰਮਾਂ ਵਿੱਚ ਕਰਨੀ ਹੈਗੀ ਆ, ਜਿੱਥੇ ਆਪਣੀ ਸੰਗ ਸ਼ਰਮ ਆ ਉੱਥੇ ਆਪਣੀ ਸੰਗ ਸ਼ਰਮ ਜ਼ਰੂਰ ਰੱਖੋ। ਤੇ ਬਟ ਤੁਸੀਂ ਚੈਨਲ ਜ਼ਰੂਰ ਸਾਰੇ ਜਾਣੇ ਕ੍ਰੀਏਟ ਕਰੋ, ਜਿਨ੍ਹਾਂ ਨੂੰ ਵੀ ਲੱਗਦਾ ਹੈ ਕਿ ਸਾਨੂੰ ਚੈਨਲ ਕ੍ਰੀਏਟ ਕਰਨਾ ਚਾਹੀਦਾ ਆ। ਤੇ ਤੁਸੀਂ ਇਹ ਗੱਲ ਕਦੇ ਵੀ ਕੱਲ੍ਹ 'ਤੇ ਨਾ ਪਾਓ, ਕਿਉਂਕਿ ਕੱਲ੍ਹ ਜਿਹੜਾ ਹੈਗਾ ਨਾ ਕਦੀ ਕਿਸੇ ਦਾ ਆਇਆ ਨਹੀਂ ਹੈਗਾ। ਤੁਸੀਂ ਕੱਲ੍ਹ 'ਤੇ ਗੱਲ ਨਾ ਆਇਆ ਕਰੋ, ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ। ਜਿਵੇਂ ਕਿ ਤੁਸੀਂ ਹੁਣ ਬੈਠੇ ਸੋਚਦੇ ਪਏ ਆ ਕਿ ਯਾਰ ਮੈਂ ਅੱਜ ਨਹੀਂ ਕਰੂੰਗੀ, ਕੱਲ੍ਹ ਨੂੰ ਕਰੂੰਗੀ, ਕੱਲ੍ਹ ਨਹੀਂ ਕਰੂੰਗੀ, ਪਰਸੋਂ ਕਰੂੰਗੀ, ਕਿਉਂਕਿ ਨਾ ਤਾਂ ਕੱਲ੍ਹ ਕਦੀ ਕਿਸੇ ਦਾ ਆਇਆ, ਨਾ ਹੀ ਪਰਸੋਂ ਕਦੀ ਕਿਸੇ ਦਾ ਆਇਆ। ਜਿਹੜਾ ਵੀ ਆਉਂਦਾ ਹੈ ਅੱਜ ਹੀ ਆਉਂਦਾ ਆ, ਤੇ ਅੱਜ ਦੇ ਵਿੱਚ ਹੀ ਆਪਾਂ ਸਾਰਾ ਕੁਝ ਜਿਹੜਾ ਹੈਗਾ ਉਹ ਕਰ ਸਕਦੇ ਹੈਗੇ ਆ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੱਲ੍ਹ ਜਾਂ ਪਰਸੋਂ ਕਰੋਗੇ, ਉਹ ਕੱਲ੍ਹ ਪਰਸੋਂ ਤੁਹਾਡਾ ਕਦੀ ਨਹੀਂ ਆਊਗਾ, ਤੁਹਾਡਾ ਅੱਜ ਹੀ ਸਾਰਾ ਕੁਝ ਹੈਗਾ ਆ। ਸੋ ਤੁਸੀਂ ਅੱਜ ਹੀ ਇਹ ਕਰਕੇ ਦਿਖਾਓ, ਠੀਕ ਆ ਜੀ। ਕਦੇ ਵੀ ਕਿਸੇ ਦੀ ਪਰਵਾਹ ਨਾ ਕਰੋ, ਤੁਹਾਨੂੰ ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹੈਗੀ, ਕਿਉਂਕਿ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਆਂਢ ਗੁਆਂਢ ਨੇ, ਤੁਹਾਡੇ ਜਿੰਨੇ ਵੀ ਜਾਣ ਪਹਿਚਾਣ ਦੇ ਹੈਗੇ ਨੇ, ਉਹਨਾਂ ਨੇ ਤੁਹਾਨੂੰ ਕਦੇ ਵੀ ਇਹ ਨਹੀਂ ਕਿਹਾ ਹੋਣਾ ਕਿ ਲਿਆਓ ਕਿ ਜੇ ਤੁਹਾਡੇ ਘਰੇ ਰਾਸ਼ਨ ਘੱਟ ਆ ਤਾਂ ਅਸੀਂ ਰਾਸ਼ਨ ਸੁੱਟ ਜਾਈਏ, ਜਾਂ ਤੁਹਾਡੇ ਘਰੇ ਕਿ ਕੋਈ ਪੈਸਾ ਧੇਲਾ ਨਹੀਂ ਹੈਗਾ ਤੇ ਅਸੀਂ ਤੁਹਾਨੂੰ ਪੈਸਾ ਧੇਲਾ ਦੇ ਜਾਈਏ, ਜਾਂ ਕਦੀ ਵੀ ਤੁਹਾਨੂੰ ਇਹ ਨਹੀਂ ਕਦੀ ਕਿਸੇ ਨੇ ਕਿਹਾ ਹੋਣਾ ਕਿ ਹਾਂ ਕਿ ਲਓ ਤੁਹਾਡੇ ਘਰੇ ਆਹ ਸੰਦ ਨਹੀਂ ਹੈਗਾ ਤੇ ਲਿਆਓ ਵੀ ਅਸੀਂ ਤੁਹਾਨੂੰ ਆਹ ਜਿਹੜਾ ਸੰਦ ਆ ਉਹ ਆਪਣਾ ਦੇ ਦਿੰਦੇ ਹਾਂ ਤੇ ਤੁਸੀਂ ਜਾਣਾ ਆਉਣਾ 'ਚ ਤੁਹਾਨੂੰ ਸੌਖਾ ਹੋ ਜਾਊਗਾ। ਤੇ ਇਸ ਤਰ੍ਹਾਂ ਕਦੀ ਵੀ ਨਹੀਂ ਹੋਇਆ ਹੋਣਾ ਤੁਹਾਡੀ ਲਾਈਫ ਦੇ ਵਿੱਚ, ਤੁਸੀਂ ਆਪਣੇ ਆਪ ਖੁਦ ਸੋਚ ਸਕਦੇ ਆ। ਤੇ ਤੁਹਾਨੂੰ ਕਦੇ ਵੀ ਪਹਿਲੀ ਗੱਲ ਤਾਂ ਕਿਸੇ ਰਿਸ਼ਤੇਦਾਰ ਨੇ, ਕਿਸੇ ਭੈਣ ਭਰਾ ਨੇ, ਕਿਉਂਕਿ ਰਿਸ਼ਤੇਦਾਰੀਆਂ ਜਿਹੜੀਆਂ ਹੁੰਦੀਆਂ ਨੇ ਉਹ ਸਾਰੀਆਂ ਹੀ ਪੈਸੇ ਦੇ ਨਾਲ ਹੁੰਦੀਆਂ ਨੇ। ਜੇ ਤੁਹਾਡੇ ਕੋਲੇ ਪੈਸਾ ਹੋਏਗਾ ਤੇ ਫਿਰ ਹੀ ਤੁਸੀਂ ਇਹ ਜਿਹੜੀ ਦੁਨੀਆ ਦੇ ਵਿੱਚ ਰਿਸ਼ਤੇਦਾਰੀਆਂ, ਦੁਨੀਆ ਦੇ ਵਿੱਚ ਜਿਹੜੇ ਭੈਣ ਭਰਾਵਾਂ ਦੇ ਰਿਸ਼ਤੇ ਆ, ਹੈ ਨਾ, ਹੋਰ ਸਕੇ ਸੰਬੰਧੀਆਂ ਨੇ, ਹੋਰ ਆਪਣੇ ਕੰਮ ਕਾਜ ਨੇ, ਹੈ ਨਾ, ਇਹ ਜਿਹੜੇ ਨੇ ਕਦੇ ਵੀ ਪੈਸੇ ਤੋਂ ਬਿਨਾਂ ਨਹੀਂ ਹੁੰਦੇ। ਤੇ ਅੱਜ ਕੱਲ੍ਹ ਜਿਹੜੇ ਰਿਸ਼ਤੇਦਾਰੀਆਂ ਨੇ ਇਹ ਵੀ ਪੈਸੇ ਦੇ ਨਾਲ ਹੀ ਚੱਲਦੀਆਂ ਨੇ, ਕਿਉਂਕਿ ਜੇ ਤੁਹਾਡੇ ਕੋਲੇ ਪੈਸਾ ਹੋਏਗਾ ਨਾ ਤੇ ਪੈਸੇ ਦੇ ਨਾਲ ਹੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਤੇ ਨਹੀਂ ਤੇ ਜੇ ਲਾ ਲਓ ਆਪਣੇ ਕੋਲੇ ਪੈਸਾ ਨਹੀਂ ਹੋਊਗਾ ਨਾ, ਕੋਈ ਰਿਸ਼ਤੇਦਾਰ ਨਹੀਂ ਤੁਹਾਡੇ ਨਾਲ ਖੜ੍ਹਦਾ ਹੈਗਾ, ਕੋਈ ਭੈਣ ਭਰਾ ਨਹੀਂ ਨਾਲ ਖੜ੍ਹਦਾ ਹੈਗਾ, ਕਿਉਂਕਿ ਅੱਜ ਕੱਲ੍ਹ ਤਾਂ ਨਾਲ ਦੇ ਜਿਹੜੇ ਜੰਮੇ ਹੁੰਦੇ ਨੇ ਉਹ ਵੀ ਨਹੀਂ ਨਾਲ ਖੜਦੇ ਹੈਗੇ, ਤੇ ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ ਹੈ ਨਾ, ਉਹ ਵੀ ਨਹੀਂ ਨਾਲ ਖੜਦੇ ਹੁੰਦੇ ਆਪਣੇ। ਸੋ ਇਸ ਕਰਕੇ ਤੁਸੀਂ ਪਲੀਜ਼ ਸਾਰੇ ਜਾਣੇ ਸੰਗ ਸ਼ਰਮ ਜਿਹੜਾ ਹੈਗਾ ਆ, ਉਸ ਨੂੰ ਕਿਸੇ ਇੱਕ ਇਹੋ ਜਿਹੀ ਜਗ੍ਹਾ 'ਚ ਪਾ ਕੇ ਰੱਖ ਲਓ ਕਿ ਜਿਹੜਾ ਤੁਸੀਂ ਬਾਹਰ ਕੱਢੋ ਉਸ ਨੂੰ ਉਸ ਟਾਈਮ ਜਿਸ ਟਾਈਮ ਉਹਨੇ ਤੁਹਾਡੇ ਕੰਮ ਆਉਣਾ ਹੈਗਾ ਆ, ਠੀਕ ਹੈ ਜੀ। ਤੇ ਆਪਣਾ ਜਿਹੜਾ ਹੈਗਾ ਤੁਸੀਂ ਕੰਮ ਉਹ ਲਗਾਤਾਰ ਕਰਦੇ ਰਹੋ, ਠੀਕ ਆ। ਕਦੀ ਵੀ ਕਿਸੇ ਦੀ ਪਰਵਾਹ ਨਾ ਕਰੋ ਕਿ ਕੋਈ ਕੀ ਸੋਚੂਗਾ ਮੇਰੇ ਬਾਰੇ, ਮੈਂ ਵੀਡੀਓ ਬਣਾਉਣੀ ਸਟਾਰਟ ਕਰਤੀ ਆ, ਮੈਂ ਕੈਮਰੇ ਦੇ ਮੂਹਰੇ ਆਉਣ ਲੱਗ ਪਿਆ ਆ। ਜਿੰਨੇ ਤੁਸੀਂ ਇਹਨਾਂ ਗੱਲਾਂ ਨੂੰ ਇਗਨੋਰ ਕਰੋਗੇ, ਤੁਹਾਡੇ ਦੇ ਵਿੱਚ ਡੇਲੀ ਨਵਾਂ ਤੋਂ ਨਵਾਂ ਪੋਜ਼ੀਟਿਵਿਟੀ ਆਊਗੀ, ਨਵਾਂ ਤੋਂ ਨਵਾਂ ਕੌਨਫੀਡੈਂਸ ਆਊਗਾ, ਨਹੀਂ ਯਾਰ, ਮੈਂ ਕਿਸੇ ਬਾਰੇ ਨਹੀਂ ਸੋਚਣਾ ਹੈਗਾ। ਲਾ ਲਓ ਹੁਣ ਆਪਾਂ ਵਿਆਹ ਕੇ ਜਾਂਦੇ ਹਾਂ, ਇੱਕ ਲੇਡੀਜ਼ ਦੀ ਗੱਲ ਕਰਦੀ ਪਈ, ਆਪਾਂ ਵਿਆਹ ਕੇ ਜਾਂਦੇ ਹਾਂ ਕਿਸੇ ਦੇ ਘਰੇ, ਹੈ ਨਾ, ਉੱਥੇ ਆਪਾਂ ਨੂੰ ਪਹਿਲਾਂ ਪਹਿਲਾਂ ਸੰਗ ਲੱਗਦੀ ਆ, ਹੈ ਨਾ, ਤੇ ਫਿਰ ਆਪਾਂ ਹੌਲੀ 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 ਆਪਣੀ ਸੰਗ ਸ਼ਰਮ ਜਿਹੜੀ ਹੈਗੀ ਆ ਉਹ ਦੂਰ ਹੋ ਜਾਂਦੀ। ਫਿਰ ਆਪਾਂ ਹੌਲੀ ਹੌਲੀ ਉੱਥੇ ਕੰਮ ਕਰਨਾ ਸਟਾਰਟ ਕਰ ਦਿੰਦੀਆਂ ਆ, ਹੈ ਨਾ, ਤੇ ਆਪਾਂ ਜਿਹੜਾ ਰਹਿਣ ਸਹਿਣ ਆ, ਹੈ ਨਾ, ਉਸ ਮੁਤਾਬਕ ਆਪਣਾ ਢਾਲਦੀਆਂ ਵਾ, ਹੈ ਨਾ, ਸਾਰਾ ਕੁਛ ਆਪਣਾ ਕਰਨ ਲੱਗ ਪੈਂਦੀਆਂ ਆ। ਤੇ ਫਿਰ ਇਹ ਜਿਹੜਾ ਚੈਨਲ ਆ, ਕਿ ਕੈਮਰਾ ਹੈਗਾ, ਕੈਮਰੇ ਦੇ ਮੂਹਰੇ ਜਦੋਂ ਤੁਸੀਂ ਆਉਣ ਲੱਗ ਪਏ ਸਾਰੇ ਜਾਣੇ, ਤੇ ਤੁਹਾਡੇ ਆਪਣੇ ਆਪ ਹੀ ਤੁਹਾਡੇ 'ਚ ਕੌਨਫੀਡੈਂਸ ਜਿਹੜਾ ਹੈਗਾ ਆਪਣੇ ਆਪ ਹੀ ਆਉਣਾ ਜਿਹੜਾ ਹੈਗਾ ਉਹ ਸਟਾਰਟ ਹੋ ਜਾਣਾ ਹੈਗਾ ਆ। ਤੇ ਪੈਸੇ ਜੇ ਆਪਣੇ ਕੋਲੇ ਲਾ ਲਓ ਪੈਸੇ ਨਾ ਹੋਣ ਤੇ ਰਿਸ਼ਤੇਦਾਰ ਵੀ ਜਿਹੜੇ ਹੈਗੇ ਉਹ ਵੀ ਟੁੱਟ ਜਾਂਦੇ। ਤੇ ਜਿਹੜੇ ਆਪਣੇ ਹੋਰ ਪੈਸੇ ਨਾਲ ਜਿਹੜੇ ਕੰਮਕਾਰ ਹੁੰਦੇ ਨੇ, ਹੈ ਨਾ, ਉਹ ਕੰਮਕਾਰ ਤੋਂ ਬਿਨਾਂ ਰਹਿ, ਵੀ ਪੈਸੇ ਤੋਂ ਬਿਨਾਂ ਰਹਿ ਸਕਦੇ ਨੇ, ਹੈ ਨਾ। ਸੋ ਇਸ ਕਰਕੇ ਤੁਸੀਂ ਸਾਰੇ ਜਾਣੇ ਜਿਹੜੇ ਵੀ ਸੁਪਨੇ ਤੁਸੀਂ ਦੇਖਿਆ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਇਹ ਨਾ ਕਦੇ ਕਹੋ ਕਿ ਹਾਂ ਵੀ ਸਾਡੇ ਕੋਲ ਉਹ ਸੁਪਨੇ ਪੂਰੇ ਨਹੀਂ ਹੋ ਸਕਦੇ। ਜੇ ਤੁਸੀਂ ਦੇਖਦੇ ਆ ਸੁਪਨੇ ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਆਪਣੇ ਵਿੱਚ ਪੋਜ਼ੀਟਿਵਿਟੀ ਜਿਹੜੀ ਹੈਗੀ ਆ ਉਹ ਜ਼ਰੂਰ ਭਰੋ ਆਪਣੇ ਵਿੱਚ, ਤੇ ਆਪਣੇ ਵਿੱਚ ਕਦੇ ਵੀ ਨੈਗੇਟਿਵਿਟੀ ਨਾ ਆਉਣ ਦਿਓ। ਤੇ ਜੇ ਲਾ ਲਓ ਤੁਹਾਡੇ ਵਿੱਚ ਨੈਗੇਟਿਵਿਟੀ ਵੀ ਆਉਂਦੀ ਵੀ ਆ ਬਾਈ ਚਾਂਸ, ਹੈ ਨਾ, ਅਤੇ ਤੁਸੀਂ ਫਿਰ ਆਪਣੀ ਪੋਜ਼ੀਟਿਵਿਟੀ ਥੋੜ੍ਹੀ ਦੇਰ ਸ਼ਾਂਤ ਬਹਿ ਕੇ ਆਪਣੇ ਦਿਮਾਗ ਨਾਲ ਸੋਚ ਕੇ, ਹੈ ਨਾ, ਵਿਚਾਰ ਕਰਕੇ ਫਿਰ ਤੁਸੀਂ ਜਿਹੜਾ ਹੈਗਾ ਆ ਅੱਗੇ ਵੱਧ ਸਕਦੇ ਆ। ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦੇ ਹੱਲ ਤੁਸੀਂ ਆਪਣੇ ਆਪ ਖੁਦ ਕਰ ਸਕਦੇ ਆ, ਕਿਸੇ 'ਤੇ ਡਿਪੈਂਡ ਹੋਣ ਦੀ ਤੁਹਾਨੂੰ ਜ਼ਰੂਰਤ ਵੀ ਨਹੀਂ ਪੈਣੀ ਹੈਗੀ। ਤੇ ਤੁਸੀਂ ਆਪਣੀ ਮਦਦ ਖੁਦ ਆਪ ਕਰ ਸਕਦੇ ਆ। ਕਦੇ ਵੀ ਤੁਹਾਨੂੰ ਇਹ ਨਹੀਂ ਲੱਗੂਗਾ, ਜੇ ਤੁਸੀਂ ਆਪ ਕਮਾਉਣਾ ਸ਼ੁਰੂ ਕਰ ਦਿੱਤਾ, ਤੁਸੀਂ ਕਦੇ ਵੀ ਕਿਸੇ ਦੇ ਹੱਥਾਂ ਵੱਲ ਨਹੀਂ ਝਾਕ ਸਕਦੇ ਹੈਗੇ। ਜੇ ਤੁਹਾਡੇ ਵਿੱਚ ਕੋਈ ਵੀ ਤੁਹਾਨੂੰ ਕੋਈ ਕੰਮ ਧੰਦਾ ਕੁਛ ਵੀ ਆਉਂਦਾ ਹੈ, ਤੁਸੀਂ ਉਸ ਤਰ੍ਹਾਂ ਹੀ ਤੁਸੀਂ ਕੈਮਰੇ ਦੇ ਸਾਹਮਣੇ ਆ ਸਕਦੇ ਆ। ਜ਼ਰੂਰੀ ਨਹੀਂ ਕਿ ਤੁਸੀਂ ਵਲੋਗਿੰਗ ਕਰਨੀ ਆ, ਜ਼ਰੂਰੀ ਨਹੀਂ ਕਿ ਤੁਸੀਂ ਕ੍ਰੀਏਟ, ਮੀਨ ਕਿ ਜਿਸ ਤਰ੍ਹਾਂ ਲਾ ਲਓ ਟੀਚਿੰਗ ਕਰਨੀ ਆ, ਜੇ ਜ਼ਰੂਰੀ ਨਹੀਂ ਤੁਸੀਂ ਸਟਿਚਿੰਗ ਦੀ ਵੀ ਟੀਚਿੰਗ ਕਰ ਸਕਦੇ ਆ, ਕੁਕਿੰਗ ਦੀ ਟੀਚਿੰਗ ਕਰ ਸਕਦੇ ਆ, ਹੈ ਨਾ। ਹੋਰ ਤੁਹਾਨੂੰ ਹੋਰ ਆਪਣੇ ਮਾਈਂਡ 'ਚ ਕਿੰਨੇ ਬਿਜ਼ਨਸ ਆਉਂਦੇ ਨੇ। ਜਿਸ ਤਰ੍ਹਾਂ ਹੁਣ ਲਾ ਲਓ ਅੱਜ ਕੱਲ੍ਹ ਬਿਊਟੀਸ਼ਨ ਜਿਹੜੇ ਹੈਗੇ ਨੇ, ਉਹ ਵੀ ਇੱਕ YouTube ਦੇ ਰਾਹੀਂ ਚੱਲਦੇ ਪਏ ਨੇ, ਹੈ ਨਾ, ਇੱਕ ਕੈਮਰੇ ਦੇ ਰਾਹੀਂ ਚੱਲਦੇ ਪਏ ਨੇ। ਸੋ ਤੁਸੀਂ ਵੀ ਆਪਣੇ ਆਪ ਦੇ ਵਿੱਚ ਕੌਨਫੀਡੈਂਸ ਜਿਹੜਾ ਹੈਗਾ ਨਾ, ਉਹ ਦਿਨੋਂ ਦਿਨ ਭਰੋ, ਠੀਕ ਹੈ ਨਾ। ਤੇ ਤੁਹਾਡੇ ਵਿੱਚ ਜਦੋਂ ਤੁਸੀਂ ਇੱਕ ਵਾਰੀ ਕੈਮਰੇ ਦੇ ਸਾਹਮਣੇ ਆ ਗਏ ਤੇ ਤੁਹਾਡੇ ਵਿੱਚ ਆਪਣੇ ਆਪ ਹੀ ਜਿਹੜਾ ਕੌਨਫੀਡੈਂਸ ਆ, ਉਹ ਆਉਣਾ ਸਟਾਰਟ ਹੋ ਜਾਂਦਾ ਹੈ। ਮੇਰੇ ਨਾਲ ਵੀ ਹੋਈਆਂ ਨੇ ਇਹ ਗੱਲਾਂ। ਮੈਨੂੰ ਪਹਿਲਾਂ ਪਹਿਲਾਂ ਇਹ ਲੱਗਦਾ ਹੁੰਦਾ ਸੀਗਾ, ਮੈਂ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ, ਹੈ ਨਾ। ਜਦੋਂ ਮੈਂ ਕੈਮਰੇ ਦੇ ਮੂਹਰੇ ਆਉਣਾ ਸੀਗਾ, ਮੈਨੂੰ ਵੀ ਆਪਣੇ ਆਪ ਨੂੰ ਇਹ ਸੀਗਾ ਕਿ ਕੋਈ ਮੈਨੂੰ ਕੁਛ ਕਹੇ ਨਾ, ਹੈ ਨਾ। ਤੇ ਲੋਕਾਂ ਦਾ ਕੰਮ ਹੁੰਦਾ ਹੈ ਬੋਲਣਾ, ਸੋ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰ ਸਕਦੇ ਹੋ, ਠੀਕ ਹੈ ਨਾ। ਤੁਹਾਡੇ ਕੋਲੇ ਬਹੁਤ ਆਪਸ਼ਨ ਨੇ ਉਹਨਾਂ ਨੂੰ ਇਗਨੋਰ ਕਰਨ ਵਾਸਤੇ। ਆਪਾਂ ਹੁਣ ਜਿਸ ਤਰ੍ਹਾਂ ਘਰਾਂ ਦੇ ਵਿੱਚ 100 ਕੰਮ ਧੰਦੇ ਕਰਦੇ ਤਾਂ ਆਪਾਂ ਨੂੰ ਲੋਕਾਂ ਨੂੰ ਇਗਨੋਰ ਕਰਕੇ ਹੀ ਕਰਦੇ। ਫਿਰ ਤੁਸੀਂ ਕੈਮਰੇ ਦੇ ਸਾਹਮਣੇ ਵੀ ਤੁਸੀਂ ਲੋਕਾਂ ਨੂੰ ਇਗਨੋਰ ਕਰਕੇ ਆਓ ਤੇ ਤੁਹਾਡੀ ਜਿਹੜੀ ਆ ਪਰਸਨੈਲਿਟੀ ਦੇ ਵਿੱਚ ਵੀ ਬਹੁਤ ਵਧੀਆ ਬਦਲਾਵ ਆਊਗਾ, ਤੁਹਾਡੇ ਆਪਣੇ ਆਪ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਹੈਗਾ ਬਦਲਾਵ ਆਊਗਾ। ਦਿਨੋਂ ਦਿਨ ਤੁਹਾਡੇ ਵਿੱਚ ਜਿਹੜਾ ਕੌਨਫੀਡੈਂਸ ਆ, ਉਹ ਹੋਰ ਵੱਧਦਾ ਜਾਏਗਾ, ਵੱਧਦਾ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਤੇ ਨਾਲੇ ਤੁਸੀਂ ਬਿਜ਼ੀ ਰਹੋਗੇ। ਹੋਰ ਜਿਹੜੀਆਂ ਤੁਹਾਡੀਆਂ ਸੋਚਾਂ ਹੋਣਗੀਆਂ, ਉਹਨਾਂ ਤੋਂ ਤੁਸੀਂ ਪਰਾਂ ਹਟ ਕੇ ਤੁਸੀਂ ਬਿਜ਼ੀ ਰਹਿਣਾ ਸਿੱਖੋ, ਹੈ ਨਾ। ਕਿਉਂਕਿ ਆਪਣੇ ਅੱਜ ਕੱਲ੍ਹ ਡਿਪਰੈਸ਼ਨ ਹੋ ਰਿਹਾ ਆ, ਹੈ ਨਾ, ਆਪਣੇ ਮਾਇੰਡ ਦੀਆਂ ਆਪਣੇ ਨੂੰ ਕਿੰਨੀਆਂ ਜ਼ਿਆਦਾ ਪ੍ਰੋਬਲਮ ਹੋ ਰਹੀਆਂ ਨੇ, ਬਿਮਾਰੀਆਂ ਅਲੱਗ ਅਲੱਗ ਤਰ੍ਹਾਂ ਦੀਆਂ ਲੱਗਣ ਲੱਗ ਪਏ ਨੇ। ਕਿਉਂਕਿ ਆਪਾਂ ਅੱਜ ਕੱਲ੍ਹ ਸੋਚਦੇ ਇਸ ਤਰੀਕੇ ਨਾਲ ਆ ਕਿ ਆਪਾਂ ਨੂੰ ਜਿਹੜੀਆਂ ਹੈਗੀਆਂ ਨੇ ਉਹ ਬਿਮਾਰੀਆਂ ਘੇਰੀ ਜਾਂਦੀਆਂ, ਘੇਰੀ ਜਾਂਦੀਆਂ, ਘੇਰੀ ਜਾਂਦੀਆਂ, ਤੇ ਫਿਰ ਆਪਾਂ ਉਹਨਾਂ ਦੀ ਜੜ੍ਹ ਵਿੱਚ ਆ ਜਾਂਦੇ ਹਾਂ ਤੇ ਫਿਰ ਉਹ ਬਿਮਾਰੀਆਂ ਆਪਣਾ ਖਹਿੜਾ ਨਹੀਂ ਛੱਡਦੀਆਂ ਹੈਗੀਆਂ। ਸੋ ਇਸ ਕਰਕੇ ਤੁਸੀਂ ਕਦੀ ਵੀ ਪਹਿਲੀ ਗੱਲ ਤੇ ਤੁਸੀਂ ਆਪਣੀ ਜਿਹੜੀ ਤੁਹਾਡੀ ਆਪਣੀ ਸਲਾਹ ਹੈ ਨਾ, ਉਸ ਦੇ ਨਾਲ ਚੱਲੋ, ਠੀਕ ਹੈ। ਜਿਹੜੇ ਤੁਹਾਡੇ ਮਨ ਦੇ ਨਾਲ, ਤੁਸੀਂ ਆਪਣੇ ਦਿਲ ਦੇ ਨਾਲ ਸਲਾਹ ਕਰੋ, ਕਦੇ ਵੀ ਕਿਸੇ ਦੀ ਸਲਾਹ ਤੇ ਨਾ ਚੱਲਿਓ। ਆਪਣੇ ਤੁਹਾਡੇ ਦਿਲ ਦੀ ਸਲਾਹ ਕੀ ਆ, ਤੁਸੀਂ ਉਸ ਨਾਲ ਚੱਲੋ, ਠੀਕ ਆ। ਤੁਹਾਡਾ ਲਾਈਫ ਪਾਰਟਨਰ ਆ, ਹੈ ਨਾ, ਤੇ ਤੁਸੀਂ ਉਹਦੀ ਸਲਾਹ ਨਾਲ ਚੱਲੋ। ਕਦੇ ਵੀ ਤੁਸੀਂ ਇਹ ਨਾ ਸੋਚੋ ਕਿ ਯਾਰ ਮੈਂ ਕਿਹਦੀ ਸਲਾਹ ਲਵਾਂ, ਹੈ ਨਾ। ਕਦੇ ਵੀ ਕਿਸੇ ਦੀ ਸਲਾਹ ਤੇ ਨਾ ਚੱਲੋ, ਠੀਕ ਆ ਜੀ। ਤੇ ਜਿਸ ਤਰ੍ਹਾਂ ਹੁਣ ਲਾ ਲਓ ਕੋਈ ਵੀ ਸੋਨਾ ਆ, ਹੈ ਨਾ, ਜਾਂ ਚਾਂਦੀ ਆ ਜਾਂ ਪਿੱਤਲ ਆ, ਹੈ ਨਾ, ਇਹ ਆਪਾਂ ਘੜ ਕੇ ਹੀ ਇੱਕ ਮੀਨ ਕਿ ਲਾ ਲਓ ਇੱਕ ਧਾਤ ਤੋਂ ਘੜ ਕੇ ਹੀ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਹਨ। ਜਿੱਦਾਂ ਲੋਹੇ ਦੀ ਧਾਤ ਹੋ ਗਈ, ਸੋਨੇ ਦੀ ਧਾਤ ਹੋ ਗਈ, ਹੈ ਨਾ, ਕਿਸੇ ਵੀ ਗਹਿਣੇ ਦੀ ਧਾਤ ਆ, ਹੈ ਨਾ, ਉਹ ਧਾਤ ਨੂੰ ਘਟਿਆ ਜਾਂਦਾ ਆ ਤੇ ਫਿਰ ਉਸ ਤੋਂ ਜਿਹੜਾ ਗਹਿਣਾ ਆ ਉਹ ਤਿਆਰ ਹੁੰਦਾ ਆ, ਠੀਕ ਹੈ ਨਾ। ਇਸ ਤਰ੍ਹਾਂ ਜਿੰਨੀ ਦੇਰ ਤੁਸੀਂ ਆਪਣੇ ਆਪ ਨੂੰ ਘੜਦੇ ਨਹੀਂ ਆ, ਆਪਣੇ ਆਪ ਨੂੰ ਵੀ ਮੀਨਿੰਗ ਇਹ ਜਿਹੜੀਆਂ ਪ੍ਰੋਬਲਮ ਆ, ਹੈ ਨਾ, ਇਹਨਾਂ ਨੂੰ ਸੋਲਵ ਕਰਨਾ ਨਹੀਂ ਸਿੱਖਦੇ ਹੈਗੇ, ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਹੈਗੇ। ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਣਾ ਹੈ ਤੇ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਸਾਰੇ ਜਾਣੇ, ਠੀਕ ਆ।
ਤੇ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਸਾਰੇ ਜਾਣੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ। ਤੇ ਅੱਗੇ ਦੇ ਅੱਗੇ ਆਪਾਂ ਤੁਹਾਡੇ ਨਾਲ ਇਹ ਜਿਹੜੀਆਂ ਵੀਡੀਓਜ਼ ਨੇ ਡੇਲੀ ਸ਼ੇਅਰ ਕਰਾਂਗੇ, ਹਨਾ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਇਹ ਹਰ ਇੱਕ ਯੂਟਿਊਬਰ ਦੇ ਨਾਲ ਹੁੰਦੀਆਂ ਨੇ। ਜਿਹੜਾ ਵੀ ਕੋਈ ਆਪਾਂ ਕਿਸੇ ਵੀ ਫੀਲਡ ਵਿੱਚ ਕੰਮ ਕਰਦੇ ਹਾਂ ਤੇ ਆਪਾਂ ਨੂੰ ਹਰ ਇੱਕ ਮੁਸ਼ਕਲ ਦਾ ਜਿਹੜਾ ਹੱਲ ਆ, ਉਹ ਵੀ ਮੀਨ ਕਿ ਦੁਨੀਆ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਹੀ ਪੈਂਦਾ ਆ। ਸੋ ਤੁਸੀਂ ਕਦੀ ਵੀ ਕਿਸੇ ਵੀ ਫੀਲਡ ਦੇ ਵਿੱਚ ਨਹੀਂ ਜਦੋਂ ਸੋਚਦੇ ਹੈਗੇ, ਫਿਰ ਕੈਮਰੇ ਦੇ ਸਾਹਮਣੇ ਆਉਣ ਲੱਗਿਆ ਤੁਸੀਂ ਕਿਉਂ ਸੋਚਦੇ ਆ ਕਿ ਸਾਨੂੰ ਦੁਨੀਆ ਕੀ ਬੋਲੇਗੀ ਜਾਂ ਸਾਨੂੰ ਕੋਈ ਕੀ ਕਹੂਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਸਾਡੇ ਭੈਣ ਭਰਾ ਕੀ ਕਹਿਣਗੇ? ਕਿਸੇ ਨੇ ਤੁਹਾਨੂੰ ਕੁਛ ਨਹੀਂ ਕਹਿਣਾ ਹੈਗਾ। ਜਿਸ ਦਿਨ ਕੋਈ ਤੁਹਾਡੇ ਮੂੰਹ ਤੇ ਕਹੂਗਾ, ਹਨਾ, ਤੇ ਜਦੋਂ ਤੁਸੀਂ ਕਾਮਯਾਬ ਹੋ ਗਏ ਨਾ, ਉਸਨੂੰ ਉਸ ਗੱਲ ਨਾਲ ਜਵਾਬ ਦਿਓ, ਹਨਾ। ਕਦੇ ਵੀ ਤੁਸੀਂ ਇਹ ਨਾ ਸੋਚਿਓ ਕਿਸੇ ਦੇ ਵੀ ਬੈਡ ਕਮੈਂਟ ਆਉਣ ਤੇ ਤੁਸੀਂ ਉਹਨਾਂ ਤੇ ਰਿਐਕਟ ਨਹੀਂ ਕਰਨਾ ਹੈਗਾ। ਕੋਈ ਤੁਹਾਨੂੰ ਬੈਡ ਕਹਿੰਦਾ ਹੈ ਤਾਂ ਕਹੀ ਜਾਣ ਦਿਓ, ਇਹ ਉਹਦੀ ਪ੍ਰੋਬਲਮ ਆ, ਤੁਹਾਡੀ ਪ੍ਰੋਬਲਮ ਨਹੀਂ ਹੈਗੀ। ਸੋ ਜਿਹੜੀਆਂ ਭੈਣਾਂ ਮੇਰੀਆਂ ਚੈਨਲ ਕ੍ਰੀਏਟ ਕਰਨੀਆਂ ਚਾਹੁੰਦੀਆਂ ਨੇ, ਪਲੀਜ਼ ਚੈਨਲ ਨੂੰ ਕ੍ਰੀਏਟ ਕਰੋ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਤੇ ਆਪਾਂ ਤੁਹਾਨੂੰ ਜਿਹੜੀ ਕ੍ਰੀਏਟਿੰਗ ਦੀ ਵੀਡੀਓ ਹੈਗੀ ਆ, ਉਹ ਵੀ ਤੁਹਾਡੇ ਤਾਈਂ ਸ਼ੇਅਰ ਕਰ ਸਕਦੇ ਆ, ਠੀਕ ਆ ਜੀ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Thank you ਜੀ, ਧੰਨਵਾਦ ਜੀ ਤੁਹਾਡਾ।